ਤੇ ਆਪਾਂ ਇੱਥੇ ਘੱਗਰ ਦੇਖਣ ਆਏ ਸੀ ਤੇ ਨਾਲ ਹੀ ਆਪਾਂ ਨੂੰ ਇੱਕ ਹੋਰ ਚੀਜ਼ ਦਾ ਪਤਾ ਲੱਗਿਆ, ਇੱਥੇ ਨਾਲ ਹੀ ਕੋਠੀਆਂ ਬਣੀਆਂ ਹੋਈਆਂ ਨੇ ਤਿੰਨ, ਜਿਹੜੀਆਂ ਪਤਾ ਨਹੀਂ ਤਾਂ ਨਹਿਰੀ ਮਹਿਕਮੇ ਦੀਆਂ ਕੋਠੀਆਂ ਨੇ ਤੇ ਪਤਾ ਨਹੀਂ ਕੋਈ ਪੁਰਾਣੀਆਂ ਇਮਾਰਤਾਂ ਨੇ ਵੱਡੀਆਂ। ਤੁਹਾਨੂੰ ਆਪਾਂ ਉਹ ਵੀ ਦਿਖਾਉਣੇ ਆ, ਪਰ ਹੁਣ ਉਹ ਖੰਡਰ ਹੋ ਗਈਆਂ ਜਮਾਂ, ਤੇ ਕੋਲੇ ਚੱਲ ਕੇ ਦਿਖਾਉਣੇ ਆ ਤੁਹਾਨੂੰ ਆਪਾਂ। ਆ ਇਹਨਾਂ ਦੇ ਗੇਟ ਬਣੇ ਹੋਏ ਸੀਗੇ ਇੱਥੋਂ ਦੀ, ਤੇ ਜਿਹੜੇ ਹੁਣ ਤੁਸੀਂ ਦੇਖ ਲਓ ਵੀ ਕਿਵੇਂ ਹੋਏ ਪਏ ਹੈਗੇ। ਇਹਨਾਂ ਦੇ ਕੋਲੇ ਕੂਲੇ ਵੀ ਡਿੱਗੇ ਪਏ ਤੇ ਜਿਹੜੀਆਂ ਇਹ ਕੋਠੀਆਂ ਨੇ ਇਹਨਾਂ ਦੇ ਉੱਤੇ ਵੀ ਘਾਹ ਕਿਵੇਂ ਉੱਗਿਆ ਪਿਆ ਹੈਗਾ, ਖੰਡਰ ਬਣੀਆਂ ਪਈਆਂ ਨੇ ਜਮਾਂ ਇਹ। ਤੇ ਇੱਟੇ ਤੇ ਇੰਨੀ ਬਰੀਕੀ 'ਚ ਲੱਗੀ ਹੋਈ ਹੈਗੀ, ਇਹਨਾਂ ਦਾ ਜ਼ਿਆਦਾ ਪੈਸਾ ਖਰਚ ਹੋਇਆ ਹੋਇਆ ਹੈਗਾ ਇਹਦੇ ਤੇ। ਤੇ ਪਰ ਹੁਣ ਇਹ ਜਮਾਂ ਖਰਾਬ ਹੋ ਰਹੀ ਹੈਗੀ, ਕੋਈ ਇਹਦੀ ਸਾਂਭ ਸੰਭਾਈ ਨਹੀਂ ਹੈਗੀ। ਸ਼ਾਇਦ ਇਹ ਨਹਿਰੀ ਮਹਿਕਮੇ ਦੀ ਹੋਵੇ ਕਿ ਪਤਾ ਨਹੀਂ ਕਿਹਦੀਆਂ ਕੋਠੀਆਂ ਨੇ ਇੱਥੇ, ਪਿੰਡ ਹੀਂਗਣੇ ਭਗਵਾਨਪੁਰੇ ਬਣੀਆਂ ਹੋਈਆਂ ਨੇ ਇਹ। ਆਹ ਨਾਲ ਦੀ ਨਹਿਰ ਟੱਪਦੀ ਹੈ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ ਪਹਿਲਾਂ, ਇਹਦੇ ਉੱਤੇ ਹੀ ਬਣੀਆਂ ਹੋਈਆਂ ਨੇ ਤਿੰਨ ਕੋਠੀਆਂ ਨੇ ਇਹ। ਆਹ ਤੁਸੀਂ ਦੇਖ ਲਓ ਕਿਵੇਂ ਇਹਦੇ ਆਲੇ ਦੁਆਲੇ ਜਮਾਂ ਕੱਖ ਉੱਗੇ ਪਏ ਹੈਗੇ। ਤੇ ਇੱਥੋਂ ਦੀ ਮਾੜਾ ਮੋਟਾ ਜਦੋਂ ਜਿੱਥੋਂ ਅਸੀਂ ਲੰਘ ਕੇ ਆਏ ਉੱਥੋਂ ਦੀ ਰਸਤਾ ਤਾਂ ਬਣਿਆ ਪਿਆ ਹੈਗਾ, ਹੋ ਸਕਦਾ ਕੋਈ ਇੱਥੇ ਨਸ਼ੇ ਪੱਤੇ ਵਾਲੇ ਵੀ ਆ ਕੇ ਨਸ਼ਾ ਪੱਤਾ ਕਰਦੇ ਹੋਣ। ਤੁਹਾਨੂੰ ਕੋਲੋਂ ਦਿਖਾਉਣੇ ਆਪਾਂ, ਤੁਸੀਂ ਦੇਖ ਲਓ। ਆਹ ਇਹਦਾ ਅੰਦਰ ਜਾਣ ਦਾ ਬਾਰ ਬਣਿਆ ਹੋਇਆ ਹੈਗਾ ਤੇ ਤੁਹਾਨੂੰ ਆਪਾਂ ਅੰਦਰ ਚੱਲ ਕੇ ਵੀ ਦਿਖਾਉਣੇ ਹੈਗੇ ਇੱਥੇ। ਤੇ ਇੱਕ ਉਧਰਲੀ ਸਾਈਡ ਬਣੀ ਹੋਈ ਹੈਗੀ, ਉਹ ਵੀ ਤੁਹਾਨੂੰ ਆਪਾਂ ਕੋਲੇ ਚੱਲ ਕੇ ਦਿਖਾਵਾਂਗੇ। ਆ ਕਿੱਡਾ ਵੱਡਾ ਇਹਦੇ ਕੋਲੇ ਪਿੱਪਲ ਹੈਗਾ, ਤੁਸੀਂ ਦੇਖ ਲਓ, ਪੁਰਾਣਾ ਇਹ ਵੀ ਦਰਖਤ, ਤੇ ਕਿਸੇ ਟਾਈਮ ਇਹਦੀ ਕਿੰਨੀ ਟੌਰ ਹੋਊਗੀ। ਐਡੀ ਵੱਡੀ ਹਵੇਲੀ ਕਹਿ ਸਕਦੇ ਹਾਂ ਆਪਾਂ, ਜਿਵੇਂ ਹਵੇਲੀ ਟਾਈਪ ਬਣੀ ਹੋਈ ਹੈਗੀ ਜਮਾਂ। ਆ ਇਹਦੇ ਬਾਹਰ ਰੱਖੇ ਹੋਏ ਹੈਗੇ ਇੱਧਰਲੇ ਪਾਸੇ, ਤੇ ਪਰ ਵਿੱਚ ਹੁਣ ਇਹਦੇ ਆਪਾਂ ਜਾ ਨਹੀਂ ਸਕਦੇ, ਨਹੀਂ ਤੁਹਾਨੂੰ ਆਪਾਂ ਅੰਦਰ ਵੀ ਚੱਲ ਕੇ ਦਿਖਾਉਂਦੇ, ਕਿਉਂਕਿ ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈਗੀ, ਐ ਨਹੀਂ ਪਤਾ ਕਦੋਂ ਕੁ ਡਿੱਗ ਪਏ ਇਹ। ਆ ਤੁਸੀਂ ਦੇਖ ਸਕਦੇ ਹੋ ਇਹਦਾ ਸਾਰਾ ਪੂਰਾ ਪ੍ਰਬੰਧ ਕਰਕੇ ਇੱਥੇ। ਹਾਂ, ਇੱਧਰ ਕੋਈ ਖੁਰਲੀ ਬਣੀ ਹੋਈ ਹੈ, ਜਿਵੇਂ ਕੋਈ ਇੱਥੇ ਪਰਿਵਾਰ ਰਹਿੰਦਾ ਹੁੰਦਾ ਗਾ ਨਾ, ਪਸ਼ੂ ਪਸ਼ੂ ਰੱਖੇ ਹੋਣਗੇ ਜਾਂ ਜਿਵੇਂ ਵੀ ਆ। ਤੇ ਪਰ ਹੁਣ ਇੱਥੇ ਕੋਈ ਨਹੀਂ ਆਉਂਦਾ ਜਾਂਦਾ, ਜਿਵੇਂ ਤੁਸੀਂ ਦੇਖੋ ਨਾ, ਆਪਾਂ ਨੂੰ ਪਤਾ ਹੀ ਲੱਗੀ ਜਾਂਦਾ ਇਹਦੀ ਹਾਲਤ ਤੋਂ। ਦਰਖਤ ਦਰਖਤ ਉੱਗ ਰਹੇ ਹੈਗੇ, ਵਿੱਚ ਹੀ ਘਾਹ ਘੂਹ ਉੱਗ ਰਿਹਾ ਪਿਆ ਛੱਤਾਂ ਤੇ, ਵਿੱਚੋਂ ਛੱਤਾਂ ਤਾਂ ਨਹੀਂ ਪਰ ਡਿੱਗੀਆਂ ਹੀ ਪਈਆਂ ਹੋਣ। ਤੇ ਜਿਹੜੀ ਉਹ ਹੈਗੀ ਆਪਾਂ ਤੁਹਾਨੂੰ ਉਹਦੇ 'ਚ ਵੀ ਚੱਲ ਕੇ ਦਿਖਾਉਣੇ ਹੈਗੇ। ਤੇ ਇੱਕ ਇੱਥੇ ਆਹ ਖੂਹ ਸੀਗਾ, ਇਹ ਵੀ ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਜਿਵੇਂ ਆਪਾਂ ਤੁਸੀਂ ਹੋਰ ਵੀ ਦੇਖਿਆ ਹੋਊਗਾ ਖੂਹਾਂ ਤੇ ਜ਼ਿਆਦਾਤਰ ਜਿਹੜੇ ਹਨਾ ਬੋਹੜ ਬੂੜ ਉੱਗਰ ਉੱਗਰੇ ਹੁੰਦੇ ਹੈਗੇ, ਤੇ ਇਹਦੇ ਵੀ ਇੱਥੇ ਬੋਹੜ ਉੱਗਰਿਆ ਹੈਗਾ, ਬਹੁਤ ਵੱਡਾ ਹੋ ਰਿਹਾ ਇਹ ਵੀ। ਤੇ ਸ਼ਾਇਦ ਤੱਕ ਹੋ ਸਕਦਾ ਵੀ ਇੱਥੇ ਰਿਹਾਇਸ਼ ਹੋਵੇ ਕਿਸੇ ਦੀ ਪਹਿਲਾਂ। ਤੇ ਹੁਣ ਇਹ ਖੂਹ ਦੇ ਆਲੇ ਦੁਆਲੇ ਸਾਰਾ ਕੁਝ ਇੱਥੇ ਕਿਵੇਂ ਹੋਇਆ ਪਿਆ ਹੈਗਾ ਦੇਖ ਸਕਦੇ ਹੋ ਤੁਸੀਂ। ਅੱਗੇ ਚੱਲ ਕੇ ਤੁਹਾਨੂੰ ਉਹ ਵੀ ਦਿਖਾਉਣੇ ਹੈਗੇ ਆਪਾਂ।
ਤੁਹਾਨੂੰ ਆਪਾਂ ਇਹਦੇ ਚੱਲ ਕੇ ਦਿਖਾਉਣੇ ਆ ਕੋਲੇ। ਤੇ ਇੱਕ ਤੁਸੀਂ ਦੇਖੋ ਇਹਦੇ ਹਨਾ ਕਿਵੇਂ ਦਰਵਾਜ਼ੇ ਬਣਾਏ ਹੋਏ ਆ, ਕਿੰਨੀ ਸੋਹਣੀ ਇਹਦਾ ਕਿੰਨਾ ਸੋਹਣਾ ਨਕਸ਼ਾ ਬਣਾਇਆ ਹੋਇਆ ਸੀ ਉਸ ਟਾਈਮ 'ਚ ਵੀ, ਕਿੰਨੀਆਂ ਪੁਰਾਣੀਆਂ ਨੇ ਹੁਣ ਤਾਂ ਇਹ ਕਿਵੇਂ ਤੇੜਾਂ ਤੂੜਾਂ ਛੱਡ ਗਈਆਂ ਹਨਾ। ਤੇ ਆਪਾਂ ਨੂੰ ਇੱਥੋਂ ਪਤਾ ਨਹੀਂ ਲੱਗਿਆ, ਨਾ ਤਾਂ ਕੋਈ ਆਪਾਂ ਨੂੰ ਇੱਥੇ ਕੋਈ ਬੰਦਾ ਮਿਲਿਆ ਗਾ ਜਿਹਨੂੰ ਆਪਾਂ ਪੁੱਛ ਲੈਂਦੇ ਵੀ ਹਨਾ ਬਈ ਇਹ ਕਿਵੇਂ ਕੋਈ ਮੰਨ ਲਓ ਪਰਿਵਾਰ ਰਹਿੰਦਾ ਸੀ ਇੱਥੇ, ਜਾਂ ਕੋਈ ਇਹ ਨਹਿਰੀ ਮਹਿਕਮੇ ਦੀਆਂ ਬਣੀਆਂ ਹੋਈਆਂ ਨੇ। ਜ਼ਿਆਦਾਤਰ ਇਹੋ ਜਿਹੀਆਂ ਕੋਠੀਆਂ ਨਹਿਰੀ ਮਹਿਕਮੇ ਦੀਆਂ ਹੁੰਦੀਆਂ। ਤੁਸੀਂ ਦੇਖੋ ਕਿਵੇਂ ਅੰਦਰ ਦੀ ਅੰਦਰ ਇਹਦੇ ਦਰਵਾਜ਼ੇ ਬਣੇ ਹੋਏ। ਆਪਾਂ ਤੁਹਾਨੂੰ ਰਿਸਕ ਲੈ ਕੇ ਅੰਦਰ ਚੱਲ ਕੇ ਦਿਖਾ ਦਿੰਦੇ ਹੈਗੇ, ਪਰ ਵੈਸੇ ਤਾਂ ਇਹ ਸਾਰੀ ਡਿੱਗਣ ਵਾਲੀ ਹੋ ਰਹੀ ਹੈਗੀ ਆ, ਡਿੱਗੀ ਵੀ ਪਈ ਹੈ, ਤੁਸੀਂ ਦੇਖ ਸਕਦੇ ਹੋ ਹਨਾ, ਉੱਪਰੋਂ ਤਰੇੜਾਂ ਛੱਡ ਗਈ ਇਹ ਸਾਰੀ। ਤੇ ਪਰ ਇਹਦਾ ਡਿਜ਼ਾਈਨ ਤੁਸੀਂ ਦੇਖੋ ਕਿੰਨਾ ਘੈਂਟ ਆ ਹਨਾ, ਕਿੰਨੇ ਇਹਦੇ 'ਚ ਗਾਡਰ ਪਾ ਕੇ ਬਣਾਈ ਹੋਈ ਹੈ, ਰੰਗ ਰੋਗਨ ਕੀਤਾ ਹੋਇਆ ਸੀ ਵਧੀਆ, ਅੱਗੇ ਦੀ ਅੱਗੇ ਦਰਵਾਜ਼ੇ ਰੱਖੇ ਹੋਏ ਇਹਦੇ 'ਚ, ਖਿੜਕੀਆਂ ਰੱਖੀਆਂ ਹੋਈਆਂ ਪੂਰੀਆਂ ਘੈਂਟ। ਇੱਧਰ ਵੀ ਤੁਸੀਂ ਦੇਖੋ ਜਿੰਨੇ ਇਹਨਾਂ ਨੇ ਇਸ ਤਰ੍ਹਾਂ ਗੋਲ ਦਰਵਾਜ਼ੇ ਰੱਖੇ ਹੈਗੇ ਨਾ, ਉਨੇ ਇਹਨਾਂ ਨੇ ਅੰਦਰ ਵੀ ਦਰਵਾਜ਼ੇ ਰੱਖੇ ਹੁੰਦੇ ਹੈਗੇ ਅੱਗੇ ਦੀ ਅੱਗੇ ਕਮਰਿਆਂ 'ਚ ਕ੍ਰਾਸਿੰਗ ਵਾਸਤੇ ਆ, ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਆਪਾਂ ਉੱਧਰ ਦੂਸਰੇ ਪਾਸੇ ਵੀ ਚੱਲ ਕੇ ਦਿਖਾਉਣੇ ਹੈਗੇ। ਆਹ ਇਹਦਾ ਜਿਵੇਂ ਆਪਾਂ ਹੁਣ ਛੋਟੇ ਦਰਵਾਜ਼ੇ ਰੱਖ ਦਿੰਦੇ ਹੈਗੇ ਹਨਾ, ਉਵੇਂ ਰੱਖਿਆ ਹੋਇਆ ਹੈਗਾ ਇੱਕ। ਤੇ ਇਹਦੇ ਵਿੱਚ ਜਾਣ ਨੂੰ ਰਸਤਾ ਨਹੀਂ ਹੈਗਾ, ਨਹੀਂ ਆਪਾਂ ਤੁਹਾਨੂੰ ਇੱਥੋਂ ਦੀ ਚੱਲ ਕੇ ਦਿਖਾ ਦਿੰਦੇ, ਆਪਾਂ ਦੂਸਰੇ ਪਾਸੇ ਦੀ ਚੱਲ ਕੇ ਦੇਖਾਂਗੇ, ਹੋ ਸਕਦਾ ਉੱਧਰ ਦੀ ਰਸਤਾ ਹੋਵੇ। ਹੁਣ ਤਾਂ ਇੱਥੇ ਘਾਹ ਫੂਸ ਇੰਨਾ ਉੱਗਰਿਆ ਪਿਆ ਹਨਾ, ਨਹੀਂ ਪਤਾ ਵਿੱਚ ਕੋਈ ਸੱਪ ਬੈਠਾ ਹੋਵੇ ਲੜ ਜੇ। ਹੋਰ ਆਪਣੇ ਅੰਦਰ ਚੱਲ ਕੇ ਦਿਖਾਵਾਂਗੇ ਦੂਸਰੇ ਪਾਸੇ ਦੀ, ਆਪਾਂ ਤੁਹਾਨੂੰ ਇੱਕ ਵਾਰੀ ਚਾਰ ਸਪੇਰੋਂ ਦਿਖਾ ਦਿੰਦੇ ਇਹਦੇ। ਹੁਣ ਤਾਂ ਇਹਦੀ ਹਾਲਤ ਇਸ ਤਰ੍ਹਾਂ ਦੀ ਹੋ ਰਹੀ ਹੈਗੀ ਜਿਵੇਂ ਇੱਥੇ ਕਦੇ ਵੀ ਕਿਸੇ ਨੇ ਗੇੜਾ ਨਹੀਂ ਮਾਰਿਆ ਹੁੰਦਾ ਹਨਾ, ਕਿਉਂਕਿ ਇੱਥੇ ਘਾਹ ਫੂਸ ਹੀ ਇੰਨਾ ਜ਼ਿਆਦਾ ਉੱਗ ਰਿਹਾ ਹੈਗਾ, ਵਿੱਚ ਤਾਂ ਕੋਈ ਇਹਦੇ ਵੜਿਆ ਹੀ ਨਹੀਂ ਹੋਣਾ। ਆਪਾਂ ਤੁਹਾਨੂੰ ਫੇਰ ਵੀ ਕੋਲੇ ਚੱਲ ਕੇ ਅੰਦਰ ਜਾ ਕੇ ਦਿਖਾਈ ਜਾਂਦੇ ਹੈਗੇ ਜਿਵੇਂ ਦੀ ਇਹਦੀ ਹਾਲਤ ਹੋ ਰਹੀ ਹੈਗੀ। ਵੈਸੇ ਆਪਾਂ ਨੂੰ ਲੰਘਣਾ ਨਹੀਂ ਚਾਹੀਦਾ ਇਹਦੇ ਵਿੱਚ ਦੀ, ਆਪਾਂ ਤੁਹਾਨੂੰ ਚੱਲ ਕੇ ਦਿਖਾਉਣੇ ਇੱਧਰ ਦੀ। ਦਰਵਾਜ਼ੇ ਪਹਿਲਾਂ ਦੇ ਟਾਈਮ 'ਚ ਐਂ ਗੋਲ ਦਰਵਾਜ਼ੇ ਰੱਖਦੇ ਸੀਗੇ ਤੇ ਉਦੋਂ ਦੀ ਬਣੀ ਹੋਈ ਹੈ, ਤਾਂ ਕਰਕੇ ਹੋ ਸਕਦਾ ਵੀ ਇਹ ਅੰਗਰੇਜ਼ਾਂ ਦੇ ਟਾਈਮ ਦੀ ਬਣੀ ਲੱਗਦੀ ਹੈਗੀ, ਜਿਵੇਂ ਦੀ ਇਹਦਾ ਜਿਵੇਂ ਦਾ ਨਕਸ਼ਾ ਹੈਗਾ ਨਾ। ਆਹ ਤੁਸੀਂ ਦੇਖੋ ਇਹਦੇ ਦਰਵਾਜ਼ੇ ਅੱਗੇ ਦੀ ਅੱਗੇ ਰੱਖੇ ਹੋਏ ਆ ਤੇ ਇਹਦੀਆਂ ਅਲਮਾਰੀਆਂ ਰੱਖੀਆਂ ਹੋਈਆਂ ਨੇ, ਪੂਰਾ ਘੈਂਟ ਕੰਮ ਕੀਤਾ ਹੋਇਆ ਸੀਗਾ ਨਾ। ਤੇ ਪਰ ਹੁਣ ਤਾਂ ਇਹ ਜਮਾਂ ਡਿੱਗਣ ਵਾਲੀ ਹੈਗੀ, ਕੋਈ ਇਹਦੀ ਪੁੱਛ ਪੜਤਾਲ ਨਹੀਂ ਹੈਗੀ, ਕਿਉਂਕਿ ਇੱਥੇ ਕੋਈ ਆਉਂਦਾ ਜਾਂਦਾ ਹੀ ਨਹੀਂ ਹੈਗਾ। ਬਸ ਆਹ ਬਾਣਾ ਵਾਲੇ ਜਿਨ੍ਹਾਂ ਦੇ ਬਾਣ ਆ, ਇਹ ਵੀ ਪਤਾ ਨਹੀਂ ਕੋਈ ਸਰਕਾਰੀ ਹੈ ਕਿ ਕਿਵੇਂ ਕੁਛ ਹੈ ਨਾ। ਆਹ ਤੁਸੀਂ ਦੇਖ ਲਓ ਸਾਰੇ ਪਾਸੇ ਇਹਨਾਂ ਨੇ ਗੋਲ ਦਰਵਾਜ਼ੇ ਰੱਖੇ ਹੋਏ ਹੈਗੇ, ਖਿੜਕੀਆਂ ਖੁੜਕੀਆਂ ਪੂਰੀਆਂ ਘੈਂਟ ਰੱਖੀਆਂ ਹੋਈਆਂ ਨੇ। ਤੇ ਮੀਂਹ ਦਾ ਪਾਣੀ ਵੀ ਇੱਥੋਂ ਦੀ ਬੜਿਆ ਲੱਗਦਾ ਹੈਗਾ, ਕਿਵੇਂ ਹੋਈ ਪਈ ਆ ਹੁਣ ਤੇ ਇਹਦੀ ਹਾਲਤ। ਆ ਬਾਹਰਲੇ ਪਾਸਿਓਂ ਦੇਖੋ ਤੁਸੀਂ, ਹੁਣ ਤਾਂ ਇੱਥੇ ਸਾਰੇ ਦਰਖਤਾਂ ਨੇ ਇਹਨੂੰ ਇਹਨੂੰ ਢੱਕ ਰੱਖਿਆ ਹੈਗਾ ਜਮਾਂ, ਪਿੱਪਲ ਪੁੱਪਲ ਉੱਗਰ ਰਹੇ ਹੈਗੇ ਛੱਤਾਂ ਤੇ ਵੀ, ਕਿਵੇਂ ਦੇਖੋ ਤੁਸੀਂ ਹਨਾ। ਤੇ ਆ ਇੱਥੇ ਖੰਭਾ ਲੱਗਿਆ ਹੋਇਆ ਜਿਹੜਾ, ਇਹਦੇ ਵੀ ਤਾਰਾਂ ਤੂਰਾਂ ਲੱਗੀਆਂ ਹੋਣੀਆਂ, ਉਦੋਂ ਲਾਈਟਾਂ ਲੂਟਾਂ ਲੱਗੀਆਂ ਹੋਣੀਆਂ ਹਨਾ। ਜਿਵੇਂ ਆਪਾਂ ਨੂੰ ਲੱਗਦਾ ਵੀ ਇਹ ਤਿੰਨ ਇਮਾਰਤਾਂ ਬਣੀਆਂ ਹੋਈਆਂ ਨੇ ਇੱਥੇ, ਹੋ ਸਕਦਾ ਵੀ ਜਿਹੜੀ ਆਹ ਜ਼ਿਆਦਾ ਖਰਾਬ ਹੋ ਰਹੀ ਆ ਇਹ ਬਣੀ ਹੋਵੇ ਪਹਿਲਾਂ, ਜਾਂ ਇਹਨਾਂ ਦੋਨਾਂ ਚੋਂ ਇਹ ਬਣੀ ਹੋਵੇ ਹਨਾ। ਇਹ ਦੋਨੇ ਇਮਾਰਤਾਂ 'ਚ ਬਣੀ ਹੋਣਗੀਆਂ ਪਹਿਲਾਂ ਦੋਨੇ, ਤੇ ਬਾਅਦ 'ਚ ਉਹ ਤੀਜੀ ਨਵੀਂ ਬਣਾਤੀ ਹੁਣ ਉੱਧਰ, ਉਹ ਵੀ ਖਰਾਬ ਹੁੰਦੀ ਜਾਂਦੀ ਆ, ਰਹਿੰਦਾ ਉੱਥੇ ਵੀ ਨਹੀਂ ਹੈਗਾ ਕੋਈ ਹੁਣ। ਤੇ ਆਹ ਇਹਨਾਂ ਦੀ ਹਾਲਤ ਜ਼ਿਆਦਾ ਖਰਾਬ ਹੋ ਰਹੀ ਹੈਗੀ। ਲਓ ਜੀ, ਤੁਹਾਨੂੰ ਆਪਣੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਆਪਾਂ ਤੁਹਾਡੇ ਵਾਸਤੇ ਇਹੋ ਜਿਹੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਧੰਨਵਾਦ।